ਸੁਨੀਲ ਜਾਖੜ ਆ ਜਿਹੜਾ, ਉਹ ਆਪ ਤਾਂ ਇਹ ਕੁਰਸੀ ਦੀ ਖਾਤਰ ਜਾਂ ਆਪਾਂ ਕਹਿ ਲਈਏ ਕਿ ਈਡੀ ਦੀ ਰੇਡ ਤੋਂ ਡਰਦੇ ਹੋਏ ਆਪਦੀ ਜਿਹੜੀ ਆ ਸਰਕਾਰ ਆ ਦੂਜੇ ਪਾਸੇ ਮਿੰਟ 'ਚ ਬੀਜੇਪੀ 'ਚ ਚਲੇ ਗਏ। ਪਹਿਲਾਂ ਕਾਂਗਰਸ 'ਚ ਸੀ, ਫਿਰ ਬੀਜੇਪੀ 'ਚ ਚਲੇ ਗਏ। ਫਿਰ ਤੁਸੀਂ ਕਹਿੰਦੇ ਹੋ ਕਿ ਲਾਰੈਂਸ ਨੂੰ ਵੀ ਛੱਡ ਦੇਣਾ ਚਾਹੀਦਾ ਜੇ ਅੰਮ੍ਰਿਤਪਾਲ ਨੂੰ ਛੱਡਣਾ। ਉਹ ਪਤੰਦਰੋ, ਲਾਰੈਂਸ ਨੂੰ ਸਰਕਾਰ ਨੇ ਚੁਣਿਆ ਤੇ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਲੋਕਾਂ ਨੇ ਚੁਣਿਆ, ਤੇ ਕੋਈ ਫਰਕ ਨਹੀਂ ਹੈਗਾ ਦੋਵਾਂ 'ਚ। ਮਸਲਾ ਇੱਥੇ ਇਹੀ ਆਉਂਦਾ ਕਿ ਤੁਸੀਂ ਜਰਦੇ ਨਹੀਂ, ਤੁਹਾਡੀਆਂ ਚੀਕਾਂ ਵੱਜੀਆਂ ਪਈਆਂ ਕਿ ਇਹ ਆ ਕਿੱਥੋਂ ਗਿਆ। ਜਦੋਂ ਅਸੈਂਬਲੀ ਦੇ ਵਿੱਚ ਜਿੱਦਣ ਸਹੁੰ ਚੱਕਣੀ ਸੀ, ਉਦੋਂ ਮਾੜੀ ਜੀ ਬਸ ਸਿਰਫ ਤੇ ਸਿਰਫ ਅੰਮ੍ਰਿਤਪਾਲ ਸਿੰਘ ਹੀ ਨਾਂ ਹੀ ਲਿਆ ਸੀ ਇਕੱਲਾ, ਤੇ ਸਾਰੇ ਮੀਡੀਆ ਚੈਨਲਾਂ ਨੇ ਸਾਰਿਆਂ ਨੇ ਪੂਰਾ ਦੋ ਦੋ ਘੰਟੇ ਇੱਕੋ ਗੱਲ ਦਾ ਲਾਈਵ ਚਲਾਇਆ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ, ਭਾਈ ਅੰਮ੍ਰਿਤਪਾਲ ਸਿੰਘ। ਹੁਣ ਤੁਸੀਂ ਆਪ ਸੋਚ ਲਓ ਕਿ ਕਿੰਨਾ ਕੁ ਵਜੂਦ ਆ। ਸੁਨੀਲ ਜਾਖੜ ਵਰਗੇ ਲਾਰੈਂਸ ਨੂੰ ਛੱਡਣ ਦੀਆਂ ਗੱਲਾਂ ਕਰ ਰਹੇ ਆ ਤੇ ਬੀਜੇਪੀ ਦੇ ਵਿੱਚ ਆ, ਤੇ ਬੀਜੇਪੀ ਪੰਜਾਬ ਲਈ ਕਿੰਨਾ ਕੁ ਘਾਤਕ ਸਿੱਧ ਹੋ ਰਹੀ ਹੈ ਜਾਂ ਪਿਛਲੇ ਸਾਲਾਂ ਦੇ ਵਿੱਚ ਕਿੰਨਾ ਕੁ ਘਾਤਕ ਸਿੱਧ ਹੋਈ ਹੈ, ਇਹ ਸਾਰਿਆਂ ਨੂੰ ਪਤਾ ਆ। ਜਦੋਂ ਦਾ ਅੰਮ੍ਰਿਤਪਾਲ ਸਿੰਘ ਦੇ ਪੈਰੋਲ ਦੀ ਖਬਰ ਆਈ ਹੈ, ਉਦੋਂ ਦੀਆਂ ਚੀਕਾਂ ਪਈਆਂ ਪਈਆਂ, ਸਾਰੇ ਮੀਡੀਆ ਦੀਆਂ ਚੀਕਾਂ ਪਈਆਂ ਪਈਆਂ, ਨੈਸ਼ਨਲ ਮੀਡੀਆ ਦੀਆਂ ਚੀਕਾਂ ਪਈਆਂ ਪਈਆਂ, ਤੇ ਸੁਨੀਲ ਜਾਖੜ, ਬਹੁਤ ਸਾਰੇ ਲੀਡਰ ਜਾਂ ਬੀਜੇਪੀ ਦੇ ਲੀਡਰ ਜਾਂ ਹੋਰ ਜਿਹੜੇ ਵਿਰੋਧੀ ਧਿਰਾਂ, ਉਹਨਾਂ ਦੀਆਂ ਚੀਕਾਂ ਵੱਜੀਆਂ ਪਈਆਂ। ਸੁਨੀਲ ਜਾਖੜ ਆ ਜਿਹੜਾ, ਉਹ ਆਪ ਤਾਂ ਇਹ ਕੁਰਸੀ ਦੀ ਖਾਤਰ ਜਾਂ ਆਪਾਂ ਕਹਿ ਲਈਏ ਕਿ ਈਡੀ ਦੀ ਰੇਡ ਤੋਂ ਡਰਦੇ ਹੋਏ ਆਪਦੀ ਜਿਹੜੀ ਆ ਸਰਕਾਰ ਆ ਦੂਜੇ ਪਾਸੇ ਮਿੰਟ 'ਚ ਬੀਜੇਪੀ 'ਚ ਚਲੇ ਗਏ। ਪਹਿਲਾਂ ਕਾਂਗਰਸ 'ਚ ਸੀ, ਫਿਰ ਬੀਜੇਪੀ 'ਚ ਚਲੇ ਗਏ। ਫਿਰ ਤੁਸੀਂ ਕਹਿੰਦੇ ਹੋ ਕਿ ਲਾਰੈਂਸ ਨੂੰ ਵੀ ਛੱਡ ਦੇਣਾ ਚਾਹੀਦਾ ਜੇ ਅੰਮ੍ਰਿਤਪਾਲ ਨੂੰ ਛੱਡਣਾ। ਉਹ ਪਤੰਦਰੋ, ਲਾਰੈਂਸ ਨੂੰ ਸਰਕਾਰ ਨੇ ਚੁਣਿਆ ਤੇ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਲੋਕਾਂ ਨੇ ਚੁਣਿਆ, ਤੇ ਕੋਈ ਫਰਕ ਨਹੀਂ ਹੈਗਾ ਦੋਵਾਂ 'ਚ। ਮਸਲਾ ਇੱਥੇ ਇਹੀ ਆਉਂਦਾ ਕਿ ਤੁਸੀਂ ਜਰਦੇ ਨਹੀਂ, ਤੁਹਾਡੀਆਂ ਚੀਕਾਂ ਵੱਜੀਆਂ ਪਈਆਂ ਕਿ ਇਹ ਆ ਕਿੱਥੋਂ ਗਿਆ। ਜਦੋਂ ਅਸੈਂਬਲੀ ਦੇ ਵਿੱਚ ਜਿੱਦਣ ਸਹੁੰ ਚੱਕਣੀ ਸੀ, ਉਦੋਂ ਮਾੜੀ ਜੀ ਬਸ ਸਿਰਫ ਤੇ ਸਿਰਫ ਅੰਮ੍ਰਿਤਪਾਲ ਸਿੰਘ ਹੀ ਨਾਂ ਹੀ ਲਿਆ ਸੀ ਇਕੱਲਾ, ਤੇ ਸਾਰੇ ਮੀਡੀਆ ਚੈਨਲਾਂ ਨੇ ਸਾਰਿਆਂ ਨੇ ਪੂਰਾ ਦੋ ਦੋ ਘੰਟੇ ਇੱਕੋ ਗੱਲ ਦਾ ਲਾਈਵ ਚਲਾਇਆ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ, ਭਾਈ ਅੰਮ੍ਰਿਤਪਾਲ ਸਿੰਘ। ਹੁਣ ਤੁਸੀਂ ਆਪ ਸੋਚ ਲਓ ਕਿ ਕਿੰਨਾ ਕੁ ਵਜੂਦ ਆ। ਸੁਨੀਲ ਜਾਖੜ ਵਰਗੇ ਲਾਰੈਂਸ ਨੂੰ ਛੱਡਣ ਦੀਆਂ ਗੱਲਾਂ ਕਰ ਰਹੇ ਆ ਤੇ ਬੀਜੇਪੀ ਦੇ ਵਿੱਚ ਆ, ਤੇ ਬੀਜੇਪੀ ਪੰਜਾਬ ਲਈ ਕਿੰਨਾ ਕੁ ਘਾਤਕ ਸਿੱਧ ਹੋ ਰਹੀ ਹੈ ਜਾਂ ਪਿਛਲੇ ਸਾਲਾਂ ਦੇ ਵਿੱਚ ਕਿੰਨਾ ਕੁ ਘਾਤਕ ਸਿੱਧ ਹੋਈ ਹੈ, ਇਹ ਸਾਰਿਆਂ ਨੂੰ ਪਤਾ। ਕਿਸਾਨੀ ਅੰਦੋਲਨ ਵੇਲੇ ਬੀਜੇਪੀ ਨੇ ਜੋ ਕੀਤਾ, ਇਹ ਵੀ ਸਾਰਿਆਂ ਨੂੰ ਪਤਾ। ਤੇ ਫਿਰ ਬੀਜੇਪੀ ਦੇ ਜਿਹੜੇ ਵਿੱਚ ਲੀਡਰ ਆ, ਉਹੀ ਗੱਲ ਹੋ ਜਾਂਦੀ ਆ ਕਿ ਇੱਕ ਬੰਦਾ ਕਹਿੰਦਾ ਸੀਗਾ ਕਿ ਪਹਿਲਾਂ ਗਰੇਵਾਲ ਨੂੰ ਗਾਲਾਂ ਕੱਢਣਾ, ਗਾਲਾਂ ਸੁਣਨ ਵਾਸਤੇ ਰੱਖਿਆ ਸੀਗਾ, ਤੇ ਹੁਣ ਰੱਖ ਲਿਆ ਇਹਨੂੰ ਸੁਨੀਲ ਜਾਖੜ ਨੂੰ ਕਿ ਭਾਈ ਤੂੰ ਗਾਲਾਂ ਸੁਣ ਲਿਆ ਕਰ ਜਿੰਨੀਆਂ ਲੋਕਾਂ ਦੀਆਂ ਸੁਣਨੀਆਂ। ਬਾਕੀ ਕਮੈਂਟਾਂ ਦੇ ਵਿੱਚ ਵੇਖ ਲਿਆ ਕਰੋ, ਤੁਹਾਨੂੰ ਪਤਾ ਲੱਗ ਜਾਂਦਾ। ਸੋ ਚੀਕਾਂ ਵੱਜੀਆਂ ਪਈਆਂ, ਇੰਨੀਆਂ ਚੀਕਾਂ ਵੱਜੀਆਂ ਪਈਆਂ ਕਿ ਸਰਕਾਰ ਨੇ ਇਸ ਹੱਦ ਤੱਕ, ਵਿਰੋਧੀਆਂ ਨੇ ਤੇ ਸਰਕਾਰ ਨੇ ਤੇ ਸ਼ਰਾਰਤੀ ਅਨਸਰਾਂ ਨੇ ਇੱਕ ਪਲਾਨ ਜਾਰੀ ਕਰਤਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਤੇ ਘਰ ਦੇ ਜਿਹੜਾ ਇੱਕ ਰੂਟ ਪਲਾਨ ਬਣਾਤਾ ਕਿ ਦਿੱਲੀ ਵੱਲ ਨੂੰ ਰਵਾਨਾ ਹੋ ਰਿਹਾ ਵੱਡੇ ਕਾਫਲੇ ਦੇ ਨਾਲ। ਸੋ ਮਤਲਬ ਇੱਕ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੌਣ ਕਰ ਰਿਹਾ?
ਸੋ ਮਸਲਾ ਇੱਥੇ ਹੀ ਆਉਂਦਾ ਕਿ ਚੀਕਾਂ ਤਾਂ ਵੱਜੀਆਂ ਪਈਆਂ ਕਿ ਪਹਿਲਾਂ ਇਹਨਾਂ ਨੂੰ ਆਏਂ ਸੀ ਵੀ ਆਪੇ ਅੰਦਰ ਬੈਠਾ ਰਹੂਗਾ, ਇਹ ਤਾਂ ਬਾਹਰ ਆਉਣਾ ਨਹੀਂ, ਇਹਨੇ ਵੋਟਾਂ 'ਚ ਖੜੇ ਹੋਣਾ ਨਹੀਂ। ਹੁਣ ਵੋਟਾਂ 'ਚ ਖੜਾ ਹੋ ਗਿਆ, ਫਿਰ ਇਹਨਾਂ ਨੂੰ ਆਏਂ ਹੋ ਗਿਆ ਵੀ ਇਹ ਹੁਣ ਬਾਹਰ ਨਹੀਂ ਆਉਂਦਾ, ਇਹ ਸਹੁੰ ਨਹੀਂ ਚੱਕਦਾ। ਹੁਣ ਸਹੁੰ ਚੱਕਣ ਦੀ ਮਨਜ਼ੂਰੀ ਮਿਲ ਗਈ, ਹੁਣ ਇਹਨਾਂ ਦੀਆਂ ਚੀਕਾਂ ਨਿਕਲੀਆਂ ਪਈਆਂ ਵੀ ਕਿਤੇ ਬਾਹਰ ਨਾ ਆ ਜੇ, ਵੀ ਸੋਸ਼ਲ ਐਕਟੀਵਿਟੀ ਵਾਸਤੇ ਆਏ ਆ ਜੇ, ਜਿਉਂ ਆ ਜੇ। ਇਹ ਟਾਰਗੇਟ ਸਿਰਫ ਤੇ ਸਿਰਫ ਇਕੱਲਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ, ਇਹ ਟਾਰਗੇਟ ਜਿਹੜੇ ਬੰਦੀ ਸਿੰਘ ਕਦੋਂ ਦੇ ਜੇਲ੍ਹਾਂ ਦੇ ਵਿੱਚ ਬੰਦ ਆ, ਉਹਨਾਂ ਨੂੰ ਵੀ ਸਿੱਧਾ ਟਾਰਗੇਟ ਕਰੀ ਜਾਂਦਾ ਸੁਨੀਲ ਜਾਖੜ। ਇਹ ਉਹਨਾਂ ਨੂੰ ਵੀ ਇਸ਼ਾਰਾ ਕਰ ਰਿਹਾ, ਰਵਨੀਤ ਬਿੱਟੂ ਵੀ ਉਹਨਾਂ ਨੂੰ ਵਾਰੀ-ਵਾਰੀ ਇਸ਼ਾਰਾ ਕਰ ਰਿਹਾ ਕਿ ਨਹੀਂ ਆਉਂਦੇ ਬਾਹਰ, ਨਹੀਂ ਛੱਡਣੇ ਅਸੀਂ। ਇਹ ਇਹ ਸਿਸਟਮ ਹੈ ਇਹਨਾਂ ਦਾ, ਕਿਉਂਕਿ ਇਹਨਾਂ ਨੇ ਸਪਸ਼ਟ ਹੀ ਕਹਿਤਾ ਕਿ ਭਾਈ ਅਸੀਂ ਛੱਡਣਾ ਹੀ ਨਹੀਂ, ਕਿਉਂਕਿ ਅਮਿਤ ਸ਼ਾਹ ਨੇ ਰਵਨੀਤ ਬਿੱਟੂ ਤੇ ਇੱਕ ਇੱਕ ਗੱਲ ਕਹੀ ਸੀ ਕਿ ਰਵਨੀਤ ਬਿੱਟੂ ਹਮਾਰਾ ਯਾਰ ਹੈ और इनके जो परिवार के साथ हुआ उन उन दोषियों को हम कभी नहीं माफ करेंगे। ਤੇ ਇੱਕ ਪਾਸੇ ਰਵਨੀਤ ਬਿੱਟੂ ਇਹ ਗੱਲ ਕਹੀ ਜਾਂਦਾ ਵੀ ਅਸੀਂ ਛੱਡ ਦਿਆਂਗੇ, ਅਸੀਂ ਛੁਡਾ ਦਿਆਂਗੇ, ਅਸੀਂ ਤੁਹਾਡੇ ਨਾਲ ਖੜੇ ਆ। ਸੋ ਇਹ ਕਦੇ ਵੀ ਨਹੀਂ ਹੋ ਸਕਦਾ ਕਿ ਸੈਂਟਰ ਸਰਕਾਰ, ਬੀਜੇਪੀ ਸਰਕਾਰ ਜਿਹੜੀ ਆ, ਉਹ ਸਿੱਖਾਂ ਦੇ ਹੱਕ ਦੇ ਵਿੱਚ ਖੜੇ। ਹਾਂ, ਡਰਾਮੇਬਾਜ਼ੀ ਕਰ ਸਕਦੇ ਆ, ਦਰਬਾਰ ਸਾਹਿਬ ਆ ਕੇ ਜਿਹੜਾ ਕੜਛੀਆਂ ਹੱਥ ਦੇ ਵਿੱਚ ਫੜ ਕੇ ਲੰਗਰ ਦੇ ਵਿੱਚ ਸੇਵਾ ਕਰ ਸਕਦੇ ਆ, ਸਿਰਫ ਤੇ ਸਿਰਫ ਸਿੱਖਾਂ ਨੂੰ ਮੂਰਖ ਬਣਾਉਣ ਵਾਸਤੇ ਕਿ ਇਹਨਾਂ ਨੂੰ ਮੂਰਖ ਕਿਵੇਂ ਬਣਾਇਆ ਜਾਵੇ। ਫਿਰ ਇਹ ਮੰਦਰਾਂ ਦੇ ਵਿੱਚ ਜਾਂਦੇ ਆ ਮੂਰਖ ਬਣਾਉਣ ਵਾਸਤੇ, ਫਿਰ ਹਰ ਥਾਂ ਦੇ ਉੱਤੇ ਜਾਂਦੇ ਆ ਮੂਰਖ ਬਣਾਉਣ ਵਾਸਤੇ ਉਸ ਧਰਮ ਦੇ ਲੋਕਾਂ ਨੂੰ ਕਿ ਅਸੀਂ ਇਹਨਾਂ ਤੋਂ ਵੋਟਾਂ ਲੈਣੀਆਂ। ਸਟੈਂਡ ਇਹਨਾਂ ਦਾ ਵੀ ਕੋਈ ਨਹੀਂ। ਸੋ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਪੰਜ ਤਰੀਕ ਨੂੰ ਦਿੱਲੀ ਵਿਖੇ ਸਹੁੰ ਚੁੱਕਣ ਆ ਰਹੇ ਆ। ਸੋ ਸਿਸਟਮ ਇੱਥੇ ਇਹੀ ਆਉਂਦਾ ਕਿ ਸਾਰੀ ਪੁਲਿਸ ਫੋਰਸ ਇਹਨਾਂ ਨੇ ਲਾਈ ਹੋਈ ਆ, ਬਹੁਤ ਸਾਰੇ ਲੋਕਾਂ ਨੂੰ ਹੋ ਸਕਦਾ ਕੱਲ ਨੂੰ ਨਜ਼ਰਬੰਦ ਵੀ ਕੀਤਾ ਜਾ ਸਕੇ, ਕਾਰਨ ਪ੍ਰਸ਼ਾਸਨ ਕਰੇ ਕਿ ਕਿਤੇ ਨਾ ਕਿਤੇ ਉੱਥੇ ਪਹੁੰਚ ਨਾ ਕਰ ਸਕਣ। ਸੋ ਵੈਸੇ ਵੀ ਉੱਥੇ ਸਿਰਫ ਤੇ ਸਿਰਫ ਮਨਜ਼ੂਰੀ ਇਕੱਲੇ ਪਰਿਵਾਰ ਨੂੰ ਮਿਲਣ ਦੀ ਆ ਦਿੱਲੀ, ਹੋਰ ਕਿਸੇ ਨੂੰ ਵੀ ਮਿਲਣ ਦੀ ਮਨਜ਼ੂਰੀ ਨਹੀਂ। ਜਦੋਂ ਚੰਡੀਗੜ੍ਹ ਹੋਇਆ ਹੋਇਆ ਸੀ ਉਦੋਂ ਕੋਈ ਨਹੀਂ ਇਹਨੂੰ ਕੋਈ ਛੁੱਟੀ ਨਹੀਂ ਦਿੱਤੀ ਗਈ। ਹੁਣ ਜਿਹੜਾ ਛੁੱਟੀਆਂ ਵੀ ਦੇ ਰਹੇ ਆ, ਹੁਣ ਸਾਰਾ ਸਿਸਟਮ ਕਰ ਰਹੇ ਆ। ਸੋ ਚੰਗੀ ਗੱਲ ਆ ਇੱਕ ਕਿ ਛੁੱਟੀ ਮਿਲ ਰਹੀ ਆ, ਪਰੋਲ ਮਿਲੀ ਆ, ਇੱਕ ਚੰਗਾ ਸੰਦੇਸ਼ ਆ। ਜੇ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਸਿਸਟਮ ਤੇ ਚੱਲਾਂਗੇ ਤਾਂ ਹੋ ਸਕਦਾ। ਵੈਸੇ ਬਹੁਤ ਸਾਰੇ ਲੋਕ ਇਹ ਰੌਲਾ ਪਾ ਰਹੇ ਆ ਕਿ ਹੁਣ ਸੰਵਿਧਾਨ ਦੀ ਗੱਲ ਕਿਉਂ ਕੀਤੀ, ਹੁਣ ਸੰਵਿਧਾਨ ਦੀ ਗੱਲ ਕਿਉਂ ਕੀਤੀ, ਹੁਣ ਸੰਵਿਧਾਨ ਦੇ ਅੰਡਰ ਕਿਉਂ ਆਏ? ਜੇ ਸਿਮਰਨਜੀਤ ਸਿੰਘ ਮਾਨ ਐਮਪੀ ਬਣ ਕੇ ਸੰਵਿਧਾਨ ਦੇ ਅੰਡਰ ਸਹੁੰ ਚੱਕ ਸਕਦਾ ਹੈ, ਫਿਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਕਿਉਂ ਨਹੀਂ? ਫਿਰ ਹੋਰ ਨੌਜਵਾਨ ਆਗੂ ਕਿਉਂ ਨਹੀਂ?
ਆਪਾਂ ਇਹ ਇੱਕ ਪਾਸੇ ਤਾਂ ਆਪਾਂ ਇਹ ਕਹਿੰਦੇ ਆ ਕਿ ਆਪਾਂ ਇਹ ਦੱਸਣਾ ਕਿ ਅਸੀਂ ਹੈਗੇ ਆ, ਤੇ ਫਿਰ ਆਪਾਂ ਇਸ ਬਹਾਨੇ ਵੀ ਦੱਸ ਸਕਦੇ ਆ ਵੀ ਅਸੀਂ ਹੈਗੇ ਆ, ਭਾਵੇਂ ਕਿਸੇ ਮਾਮਲੇ ਦੇ ਵਿੱਚ ਆ ਜਾਓ। ਇਹ ਹਰ ਵਾਰੀ ਕਹਿ ਦਿੰਦੇ ਆ ਕਿ ਰਾਜਨੀਤੀ ਸਾਡੀ, ਰਾਜਨੀਤੀ ਸਾਡੀ, ਤੇ ਫਿਰ ਰਾਜਨੀਤੀ ਇੱਧਰ ਕਿਉਂ ਨਹੀਂ ਹੋ ਸਕਦੀ ਬਈ? ਹੋ ਸਕਦੀ ਆ ਕਿਤੇ ਨਾ ਕਿਤੇ, ਕਿਤੇ ਵੀ ਭਾਵੇਂ ਰਾਜ ਦੀ ਗੱਲ ਕਰਨੀ ਆ, ਜੇ ਕਿਤੇ ਨਾ ਕਿਤੇ ਆਪਾਂ ਨੂੰ ਕਿਸੇ ਵੀ ਸਿਸਟਮ ਅਧੀਨ ਚੱਲਣਾ ਪਵੇ ਤੇ ਰਾਜ ਦੀ ਗੱਲ ਵੀ ਹੋਵੇ, ਕਰ ਲੈਣੀ ਚਾਹੀਦੀ ਆ। ਸੋ ਇਹ ਸਿਸਟਮ ਆ। ਸੋ ਜਿਨ੍ਹਾਂ ਦੀਆਂ ਚੀਕਾਂ ਵੱਜਣੀਆਂ, ਉਹਨਾਂ ਦੀਆਂ ਵੱਜੀ ਜਾਣੀਆਂ, ਉਹਨਾਂ ਦਾ ਕੋਈ ਹੱਲ ਨਹੀਂ, ਉਹਨਾਂ ਨੇ ਐਂ ਹੀ ਰੰਡੀ ਰੋਣਾ ਪਾਈ ਜਾਣਾ। ਸੋ ਬੀਜੇਪੀ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਹੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਉਹਨਾਂ ਦੇ ਸਾਥੀ ਜਾਂ ਅੰਮ੍ਰਿਤਸਰ ਸਾਹਿਬ ਵਿਖੇ ਜਿਹੜੇ ਨੌਜਵਾਨ ਆਗੂ ਬੰਦ ਆ, ਉਹ ਸਾਰਿਆਂ ਨੂੰ ਇਹਨਾਂ ਨੇ ਜੇਲ੍ਹ ਦੇ ਵਿੱਚ ਸਿੱਟਿਆ ਤੇ ਅੱਜ ਇਹੀ ਦੁਬਾਰਾ ਫੇਰ ਰੌਲਾ ਪਾ ਰਹੇ ਆ। ਬਹੁਤ ਕੁਝ ਚੱਲੂਗਾ ਆਉਣ ਵਾਲੇ ਸਮੇਂ ਦੇ ਵਿੱਚ। ਸੋ ਪ੍ਰਮਾਤਮਾ ਮੂਹਰੇ ਅਰਦਾਸ ਕਰੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਭਾਵੇਂ ਜਿਵੇਂ ਮਰਜ਼ੀ ਆ, ਹੋਰ ਨੌਜਵਾਨ ਜਿਹੜੇ ਆਗੂ ਆ ਉਹ ਵੀ ਖੜੇ ਹੋਣ, ਰਾਜਨੀਤੀ ਦੇ ਵਿੱਚ ਵੀ ਆਉਣ, ਸਿਰਫ ਇਹੀ ਦੱਸਣ ਲਈ ਕਿ ਹੈਗੇ ਆ। ਜੇ ਤੁਸੀਂ ਉਸ ਮਾਮਲੇ 'ਚ ਨਹੀਂ ਤਾਂ ਸੁਨੀਲ ਜਾਖੜ ਆ ਜਿਹੜਾ, ਉਹ ਆਪ ਤਾਂ ਇਹ ਕੁਰਸੀ ਦੀ ਖਾਤਰ ਜਾਂ ਆਪਾਂ ਕਹਿ ਲਈਏ ਕਿ ਈਡੀ ਦੀ ਰੇਡ ਤੋਂ ਡਰਦੇ ਹੋਏ ਆਪਦੀ ਜਿਹੜੀ ਆ ਸਰਕਾਰ ਆ ਦੂਜੇ ਪਾਸੇ ਮਿੰਟ 'ਚ ਬੀਜੇਪੀ 'ਚ ਚਲੇ ਗਏ। ਪਹਿਲਾਂ ਕਾਂਗਰਸ 'ਚ ਸੀ, ਫਿਰ ਬੀਜੇਪੀ 'ਚ ਚਲੇ ਗਏ। ਫਿਰ ਤੁਸੀਂ ਕਹਿੰਦੇ ਹੋ ਕਿ ਲਾਰੈਂਸ ਨੂੰ ਵੀ ਛੱਡ ਦੇਣਾ ਚਾਹੀਦਾ ਜੇ ਅੰਮ੍ਰਿਤਪਾਲ ਨੂੰ ਛੱਡਣਾ। ਉਹ ਪਤੰਦਰੋ, ਲਾਰੈਂਸ ਨੂੰ ਸਰਕਾਰ ਨੇ ਚੁਣਿਆ ਤੇ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਲੋਕਾਂ ਨੇ ਚੁਣਿਆ, ਤੇ ਕੋਈ ਫਰਕ ਨਹੀਂ ਹੈਗਾ ਦੋਵਾਂ 'ਚ। ਮਸਲਾ ਇੱਥੇ ਇਹੀ ਆਉਂਦਾ ਕਿ ਤੁਸੀਂ ਜਰਦੇ ਨਹੀਂ, ਤੁਹਾਡੀਆਂ ਚੀਕਾਂ ਵੱਜੀਆਂ ਪਈਆਂ ਕਿ ਇਹ ਆ ਕਿੱਥੋਂ ਗਿਆ। ਜਦੋਂ ਅਸੈਂਬਲੀ ਦੇ ਵਿੱਚ ਜਿੱਦਣ ਸਹੁੰ ਚੱਕਣੀ ਸੀ, ਉਦੋਂ ਮਾੜੀ ਜੀ ਬਸ ਸਿਰਫ ਤੇ ਸਿਰਫ ਅੰਮ੍ਰਿਤਪਾਲ ਸਿੰਘ ਹੀ ਨਾਂ ਹੀ ਲਿਆ ਸੀ ਇਕੱਲਾ, ਤੇ ਸਾਰੇ ਮੀਡੀਆ ਚੈਨਲਾਂ ਨੇ ਸਾਰਿਆਂ ਨੇ ਪੂਰਾ ਦੋ ਦੋ ਘੰਟੇ ਇੱਕੋ ਗੱਲ ਦਾ ਲਾਈਵ ਚਲਾਇਆ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ, ਭਾਈ ਅੰਮ੍ਰਿਤਪਾਲ ਸਿੰਘ। ਹੁਣ ਤੁਸੀਂ ਆਪ ਸੋਚ ਲਓ ਕਿ ਕਿੰਨਾ ਕੁ ਵਜੂਦ ਆ। ਸੁਨੀਲ ਜਾਖੜ ਵਰਗੇ ਲਾਰੈਂਸ ਨੂੰ ਛੱਡਣ ਦੀਆਂ ਗੱਲਾਂ ਕਰ ਰਹੇ ਆ ਤੇ ਬੀਜੇਪੀ ਦੇ ਵਿੱਚ ਆ, ਤੇ ਬੀਜੇਪੀ ਪੰਜਾਬ ਲਈ ਕਿੰਨਾ ਕੁ ਘਾਤਕ ਸਿੱਧ ਹੋ ਰਹੀ ਹੈ ਜਾਂ ਪਿਛਲੇ ਸਾਲਾਂ ਦੇ ਵਿੱਚ ਕਿੰਨਾ ਕੁ ਘਾਤਕ ਸਿੱਧ ਹੋਈ ਹੈ, ਇਹ ਸਾਰਿਆਂ ਨੂੰ ਪਤਾ।